ਇਨਕਲਾਬ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ! ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ! ਐਮਐਸਪੀ ਦੀ ਗਰੰਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਸੁਖਵਿੰਦਰ ਸਿੰਘ ਤੁੱਲੇਵਾਲ ਜੀ।
ਕਿਹੜੀ ਜਥੇਬੰਦੀ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਦਿੱਲੀ ਜਾ ਰਹੇ ਹੋ ਤੁਸੀਂ?
ਅੱਜ ਦਿੱਲੀ, ਅੱਜ ਸੰਯੁਕਤ ਮੋਰਚੇ ਦਾ ਸੱਦਾ ਸੀ ਵੀ ਅੱਜ ਦਿੱਲੀ ਜਾਣਾ 14 ਤਰੀਕ ਨੂੰ। ਦਿੱਲੀ ਸਾਡਾ ਪ੍ਰੋਗਰਾਮ ਆ। ਅੱਜ 13 ਤਰੀਕ ਨੂੰ ਸਾਰੇ ਪੰਜਾਬ ਚੋਂ, ਸਾਰੇ ਇੰਡੀਆ ਚੋਂ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ।
ਕਿਹੜੀ ਕਿਹੜੀ ਮੰਗਾਂ ਨੂੰ ਲੈ ਕੇ ਦਿੱਲੀ?
ਦੇਖੋ, 23 ਫਸਲਾਂ ਤੇ ਐਮਐਸਪੀ ਦੀ ਗਰੰਟੀ ਤੇ ਕਿਸਾਨੀ ਕਰਜ਼ਾ ਤੇ ਲਖੀਮਪੁਰ ਦੇ ਖੀਰੀ ਦੇ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਤੇ ਕਿਸਾਨਾਂ ਮਜ਼ਦੂਰਾਂ ਦੀ, ਜਿਵੇਂ ਮੁਲਾਜ਼ਮ ਕੰਮ ਕਰਦੇ ਨੇ, ਉਸੇ ਤਰ੍ਹਾਂ ਕਿਸਾਨ ਵੀ ਤੇ ਮਜ਼ਦੂਰ ਵੀ ਲੋਕ ਦੇਸ਼ ਦਾ ਢਿੱਡ ਭਰਦੇ ਨੇ, ਉਹਨਾਂ ਦੀ ਵੀ ਜਿਹੜੀ ਪੈਨਸ਼ਨ ਆ ਉਹ 10,000 ਰੁਪਈਆ ਬੁਢਾਪਾ ਕੀਤੀ ਜਾਵੇ।
ਜਿਹੜਾ ਧਰਨਾ ਵਾ ਸ਼ਾਂਤਮਈ ਰਹੇਗਾ ਕਿ ਤੁਸੀਂ ਦਿੱਲੀ ਸੜਕਾਂ ਤੇ ਵੀ ਉਤਰੋਗੇ?
ਦੇਖੋ, ਜੇ ਸਾਨੂੰ ਨਹੀਂ ਰੋਕਣਗੇ ਅਸੀਂ ਸ਼ਾਂਤਮਈ ਰਹਾਂਗੇ, ਜੇ ਰੋਕਣਗੇ ਤਾਂ ਸੜਕਾਂ ਤੇ ਵੀ ਉਤਰਾਂਗੇ। ਜਿੱਥੇ ਰੋਕਣਗੇ ਉੱਥੇ ਸੜਕ ਬੰਦ ਕਰ ਦਾਂਗੇ, ਜੇ ਰੇਲ ਤੇ ਰੋਕਣਗੇ ਰੇਲ ਬੰਦ ਕਰ ਦਾਂਗੇ।
ਟ੍ਰੇਨਾਂ ਦੇ ਵਿੱਚ ਆ ਰਹੇ ਨੇ, ਕਿਉਂਕਿ ਇਹ ਟ੍ਰੇਨ ਜਿਹੜੀ ਅੰਮ੍ਰਿਤਸਰ ਤੋਂ ਚੱਲੀ ਹੈ ਦਿੱਲੀ ਨੂੰ। ਆਹ ਦੇਖ ਰਹੇ ਹੋ ਤੁਸੀਂ, ਕਿਸਾਨ ਵਿੱਚ ਵੀ ਟ੍ਰੇਨਾਂ ਦੇ ਵਿੱਚ ਹੈਗੇ ਨੇ।
ਯਾਤਰੀਗਣ ਕਿਰਪਾ ਕਰਕੇ ਧਿਆਨ ਦੇਣ। 11058 Amritsar Chhatrapati Shivaji Terminus Express via
ਨਾਰਾ ਲਾ ਦੋ, ਨਾਰਾ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ। ਅਗਲੇ
ਪਿੱਛੇ ਕਰ ਲਾ ਹੱਥ। ਔਨ ਕਰ, ਮਾਈਕ ਔਨ ਕਰ।
ਪੰਚਾਇਤ ਦੇ ਵਿੱਚ ਕਿਸਾਨਾਂ ਵੱਲੋਂ ਜਿਹੜੀ ਦਿੱਲੀ ਕਰਨੀ ਆ, ਉਸ ਸੰਬੰਧ ਦੇ ਵਿੱਚ ਟ੍ਰੇਨ ਆ ਗਈ ਆ ਤੇ ਹੁਣ ਕਿਸਾਨ ਆਗੂ ਜਿਹੜੇ ਕਿ ਵੱਖ ਵੱਖ
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਿਸਾਨ ਮੋਰਚਾ ਜਿੰਦਾਬਾਦ।
ਜੋ ਵੱਡੀ ਤਾਦਾਦ ਦੇ ਵਿੱਚ ਜਿਹੜੇ ਉਹ ਇਕੱਠੇ ਹੋਏ ਨੇ ਔਰ ਇਸੇ ਤਰੀਕੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀ ਦਿੱਲੀ ਦੇ ਵਿੱਚ ਜਿਹੜੇ ਨਜ਼ਰ ਆਉਣਗੇ। ਕੈਮਰਾ ਪਰਸਨ ਰਵੀ ਚੱਬਰ।
ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ।
ਮੋਰਚਾ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।